ਇੱਕ ਰਾਜੇ ਦੇ ਰਾਜ ਵਿੱਚ ਬਹੁਤ ਵੱਡਾ vaid ਸੀ। ਉਹ ਨਬਜ਼ ਦੇਖ ਕੇ ਦੱਸ ਦਿੰਦਾ ਸੀ ਵੀ ਇਹ ਰੋਗੀ ਨੂੰ ਕੀ ਰੋਗ ਹੈ, ਤਾਂ ਉਸ ਨੂੰ ਉਹ ਦਵਾਈ ਦਿੰਦਾ ਤਾਂ ਉਹ ਬਹੁਤ ਛੇਤੀ ਠੀਕ ਹੋ ਜਾਂਦਾ। ਉਹ vaid ਦੇ ਦੂਰ ਦੂਰ ਤੱਕ ਚਰਚੇ ਹੋ ਗਏ। ਜਿਹੜਾ ਵੀ ਉਸ ਕੋਲੋਂ ਦਵਾਈ ਲੈਣ ਆਉਂਦਾ ਤਾਂ ਉਹਦੀ ਨਬਜ਼ ਦੇਖਦਾ, ਉਹਨੂੰ ਦੋ ਜਾਂ ਤਿੰਨ ਪੁੜੀਆਂ ਦਿੰਦਾ, ਉਹ ਠੀਕ ਹੋ ਜਾਂਦਾ। ਇੱਕ ਦਿਨ ਰਾਜੇ ਦੇ ਰਾਣੀ ਦਾ ਸਿਰ ਦੁਖਣ ਲੱਗ ਗਿਆ। ਉਹਦਾ ਸਿਰ ਕਿਸੇ ਤੋਂ ਵੀ ਨਾ ਠੀਕ ਹੋਇਆ ਅਤੇ ਰਾਜਾ ਕਹਿੰਦਾ ਵੀ ਕੋਈ ਇਹੋ ਜਿਹਾ vaid ਲੱਭੋ ਵੀ ਜਿਹੜਾ ਰਾਣੀ ਦਾ ਸਿਰ ਹਟਾ ਦੇ। ਤਾਂ ਉਹਦੇ ਰਾਜੇ ਦੇ ਮੰਤਰੀ ਕਹਿੰਦਾ ਵੀ ਆਪਣੇ ਫਲਾਣੇ ਪਿੰਡ ਦੇ ਵਿੱਚ ਇੱਕ vaid ਹੈ, ਬਹੁਤ ਮਸ਼ਹੂਰ vaid ਹੈ, ਆਪਾਂ ਉਹਨੂੰ ਦਿਖਾ ਦਿੰਦੇ ਹਾਂ, ਉਹ ਤਾਂ ਬਹੁਤ ਨੂੰ ਠੀਕ ਕਰ ਦਿੰਦਾ, ਦੂਰ ਦੂਰ ਤੱਕ ਚਰਚੇ ਨੇ ਉਹਦੇ। ਤਾਂ ਰਾਜਾ ਕਹਿੰਦਾ ਠੀਕ ਹੈ, ਆਪਾਂ ਰਾਣੀ ਉਹਨੂੰ ਦਿਖਾ ਦਿੰਦੇ ਹਾਂ। ਤਾਂ ਉਹ ਰਾਜੇ ਨੇ ਰਾਣੀ ਨੂੰ ਸੱਦਿਆ ਵੀ ਐਂ ਕਰਕੇ ਫਲਾਣੇ ਪਿੰਡ vaid ਹੈ, ਵੀ ਉਹ ਨਬਜ਼ ਦੇਖ ਕੇ ਦੱਸ ਦਿੰਦਾ ਵੀ ਤੈਨੂੰ ਕੀ ਰੋਗ ਹੈ, ਵੀ ਆਪਾਂ ਉਹ vaid ਤੋਂ ਦਵਾਈ ਲਿਆਉਂਦੇ ਹਾਂ। ਤਾਂ ਰਾਣੀ ਕਹਿੰਦੀ ਮੇਰਾ ਇੱਕ ਪ੍ਰਣ ਹੈ, ਮੈਂ ਕਿਸੇ ਹੋਰ ਬੰਦੇ ਦਾ ਹੱਥ ਨਹੀਂ ਲਵਾਉਣਾ ਸਰੀਰ 'ਤੇ, ਮੈਂ ਨਬਜ਼ ਨਹੀਂ ਦਿਖਾਉਂਦੀ, ਜੇ ਦਵਾਈ ਦੇਣੀ ਹੈ ਤਾਂ ਐਈਂ ਦੇ ਸਕਦਾ vaid ਉਹ। ਤਾਂ ਰਾਜਾ ਕਹਿੰਦਾ ਉਹ ਮੰਤਰੀ ਨੂੰ, ਭਾਈ ਰਾਣੀ ਤਾਂ ਨਬਜ਼ ਨਹੀਂ ਦਿਖਾਉਂਦੀ, ਰਾਣੀ ਤਾਂ ਜਾ ਨਹੀਂ ਸਕਦੀ, ਵੀ ਤੂੰ ਐਈਂ ਜਾ ਕੇ ਦਵਾਈ ਲਿਆ। ਤਾਂ ਮੰਤਰੀ ਕਹਿੰਦਾ ਠੀਕ ਹੈ ਜੀ, ਮੈਂ ਇੱਦਾਂ ਜਾ ਕੇ ਦਵਾਈ ਲਿਆਉਣਾ। ਤਾਂ ਉਹ vaid ਲਵੇ ਆਇਆ। ਤਾਂ vaid ਕਹਿੰਦਾ ਰਾਣੀ ਕਿੱਥੇ ਹੈ? ਤਾਂ ਮੰਤਰੀ ਕਹਿੰਦਾ ਜੀ ਉਹਨੇ ਤਾਂ ਪ੍ਰਣ ਕਰਿਆ ਹੋਇਆ ਵੀ ਮੈਂ ਨਬਜ਼ ਨਹੀਂ ਦਿਖਾਉਣੀ ਹੈਗੀ, ਐਈਂ ਦਵਾਈ ਲਿਆਓ, ਮੈਂ ਕਿਸੇ ਬੇਗਾਨੇ ਬੰਦੇ ਦਾ ਹੱਥ ਨਹੀਂ ਲਵਾਉਣਾ ਆਪਦੇ ਸਰੀਰ 'ਤੇ। ਤਾਂ ਉਹ vaid ਕਹਿੰਦਾ ਆਪਾਂ ਰੱਸੀ ਬੰਨ੍ਹ ਕੇ ਰਾਣੀ ਦੇ ਗੁੱਟ ਨਾਲ ਫੇਰ ਨਬਜ਼ ਦੇਖ ਲੈਂਦੇ, ਕਿੱਡੀ ਕੁ ਵੱਡੀ ਗੱਲ ਸੀ ਇਹ, ਆਪਾਂ ਫੇਰ ਵੀ ਰੋਗ ਦਾ ਪਤਾ ਲੱਗ ਜਾਂਦਾ। ਤਾਂ ਮੰਤਰੀ ਕਹਿੰਦਾ ਐਂ ਵੀ ਹੋ ਜਾਂਦਾ ਜੀ? ਕਹਿੰਦੇ ਹਾਂ, ਐਂ ਵੀ ਦੇਖ ਲੈਂਦੇ ਹਾਂ ਆਪਾਂ ਨਬਜ਼। ਚਲੋ ਹੁਣ ਤੂੰ ਦੋ ਪੁੜੀਆਂ ਲੈ ਜਾ ਅਤੇ ਰਾਣੀ ਨੂੰ ਜਾ ਕੇ ਦੇ ਦੇ ਅਤੇ ਰਾਣੀ ਦਾ ਸਿਰ ਦੁਖਣੋਂ ਹਟ ਜੂ। ਤਾਂ ਮੰਤਰੀ ਨੇ ਉਹ ਤੋਂ ਦੋ ਦਵਾਈ ਦੀਆਂ ਪੁੜੀਆਂ ਲੈਤੀਆਂ ਅਤੇ ਆ ਕੇ ਰਾਜਾ ਸਾਹਿਬ ਨੂੰ ਫੜਾਈਆਂ। ਰਾਜੇ ਨੇ ਰਾਣੀ ਨੂੰ ਦਿੱਤੀਆਂ ਅਤੇ ਰਾਣੀ ਠੀਕ ਹੋ ਗਈ, ਨੌ ਪਰ ਨੌ ਹੋ ਗਈ। ਫਿਰ ਰਾਜਾ ਕਹਿੰਦਾ ਇਹ ਤਾਂ ਕਿਤੋਂ ਵੀ ਨਹੀਂ ਸੀ ਠੀਕ ਹੋਈ, ਇਹ ਤਾਂ ਮਿੰਟ 'ਚ ਠੀਕ ਹੋ ਗਈ। ਤਾਂ ਰਾਜਾ ਸੋਚਣ ਲੱਗਿਆ ਵੀ ਇਹੋ ਜਿਹਾ ਕਹੇ ਜਿਹਾ vaid ਹੈ ਜਿਹੜਾ ਦੋ ਪੁੜੀਆਂ ਨਾਲ ਠੀਕ ਕਰਤੀ ਮੇਰੀ ਰਾਣੀ। ਅਤੇ ਉਹਨੇ ਆਪਦੇ ਮੰਤਰੀ ਨੂੰ ਸੱਦਿਆ। ਤਾਂ ਮੰਤਰੀ ਨੂੰ ਪੁੱਛਣ ਲੱਗਿਆ ਰਾਜਾ ਵੀ ਤੈਂ ਉਹ vaid ਨੂੰ ਦੱਸਤਾ ਸੀ ਵੀ ਉਹ ਨਬਜ਼ ਨਹੀਂ ਦਿਖਾਉਂਦੀ? ਕਹਿੰਦੇ ਹਾਂ ਜੀ, ਮੈਂ ਦੱਸਤਾ ਸੀ, ਉਹ ਤਾਂ ਸੌਕਾ ਦੀ ਐਂ ਕਹਿੰਦਾ ਸੀ ਤੁਸੀਂ ਗੁੱਟ ਨਾਲ ਰੱਸੀ ਬੰਨ੍ਹ ਕੇ ਮੈਨੂੰ ਫੜਾ ਦਿੰਦੇ, ਮੈਂ ਉਹ ਰੱਸੀ ਤੋਂ ਹੀ ਦੇਖ ਕੇ ਦੱਸ ਦਿੰਦਾ ਵੀ ਰਾਣੀ ਨੂੰ ਕੀ ਰੋਗ ਹੈਗਾ। ਤਾਂ ਰਾਜਾ ਕਹਿੰਦਾ ਐਂ ਵੀ ਦੱਸ ਦਿੰਦਾ ਉਹ vaid, ਉਹ ਤਾਂ ਬਹੁਤ ਵਧੀਆ vaid ਹੈ। ਉਹ ਮੰਤਰੀ ਕਹਿੰਦਾ ਹਾਂਜੀ, ਉਹ ਬਹੁਤ ਵਧੀਆ vaid ਹੈ, ਇਹ ਉਹ ਕਹਿੰਦਾ ਮੈਂ ਇੱਦਾਂ ਵੀ ਦੱਸ ਦਿੰਦਾ।
ਰਾਜਾ ਇਸ ਗੱਲ ਸੁਣ ਕੇ ਬਹੁਤ ਹੈਰਾਨ ਹੋ ਗਿਆ। ਫੇਰ ਸਮਾਂ ਲੰਘਿਆ ਤੇ ਰਾਣੀ ਦਾ ਢਿੱਡ ਦੁਖਣ ਲੱਗ ਗਿਆ। ਜਾਣੀ ਕਿ ਰਾਣੀ ਨੇ ਇੱਕ vaid ਨੂੰ ਪਰਖਣ ਦੇ ਵਾਸਤੇ ਵੀ ਆਪਾਂ ਅੱਜ vaid ਨੂੰ ਪਰਖਣਾ ਹੈ, ਵੀ ਦੇਖਾਂ ਕਿੰਨਾ ਕੁ ਤਕੜਾ vaid ਹੈ ਜਿਹੜਾ ਉਹ ਰੱਸੀ ਨਾਲ ਬੰਨ੍ਹ ਕੇ ਨਬਜ਼ ਦੇਖ ਕੇ ਦੱਸ ਦਿੰਦਾ ਵੀ ਇਹਦਾ ਕੀ ਦੁਖਦਾ। ਤੇ ਰਾਣੀ ਨੇ ਜਾਣ ਕੇ ਬਹਾਨਾ ਬਣਾਇਆ ਤੇ ਰਾਣੀ ਕਹਿੰਦੀ, ਮੇਰਾ ਬਹੁਤ ਜ਼ਿਆਦਾ ਢਿੱਡ ਦੁਖਦਾ। ਤਾਂ ਰਾਜਾ ਕਹਿੰਦਾ ਵੀ ਉਸ vaid ਨੂੰ ਲਿਆਓ ਵੀ ਰਾਣੀ ਦਾ ਬਹੁਤ ਜ਼ਿਆਦਾ ਢਿੱਡ ਦੁਖਦਾ। ਤਾਂ ਰਾਣੀ ਨੇ ਇੱਕ ਚਾਲ ਖੇਡੀ, ਆਪਦੇ ਉੱਪਰ ਇੱਕ ਮੋਟਾ ਜਿਹਾ ਸੌਲ ਲੈ ਲਿਆ। ਸੌਲ ਦੇ ਵਿੱਚ ਉਹਨੇ ਇੱਕ ਬਿੱਲੀ ਦਾ ਬਲੂੰਗੜਾ ਲੁਕੋ ਲਿਆ ਤੇ ਉਹਦੇ ਗਲ ਦੇ ਵਿੱਚ ਰੱਸੀ ਪਾ ਕੇ ਲਮਕਾ ਲਈ। ਤਾਂ ਆ ਗਿਆ vaid. Vaid ਕਹਿੰਦਾ, ਹਾਂ ਦੱਸੋ ਜੀ ਰਾਣੀ ਕਿੱਥੇ ਹੈ, ਲਿਆਓ ਰਾਣੀ ਨੂੰ ਆਪਾਂ ਦੇਖੀਏ। ਤਾਂ ਉਹਦੇ ਮੰਤਰੀ ਵੀ ਆ ਗਏ, ਸਾਰੇ ਹੋਰ ਰਾਜ ਮਹਿਲ ਦੇ ਬੰਦੇ ਆ ਗਏ ਵੀ ਰਾਣੀ ਦੀ ਅੱਜ ਨਬਜ਼ ਦੇ ਕੇ ਦੱਸਣਗੇ vaid ਵੀ ਕੀ ਰੋਗ ਹੈ ਰਾਣੀ ਨੂੰ। ਤਾਂ ਰਾਣੀ ਨੇ ਉਹੀ ਜਿਹੜਾ ਗਲ 'ਚ ਬਲੂੰਗੜੇ ਦੀ ਰੱਸੀ ਪਾਈ ਹੋਈ ਸੀ ਉਹ vaid ਨੂੰ ਫੜਾਤੀ। Vaid ਨੇ ਫੜੀ ਜਦੋਂ, ਤਾਂ vaid ਕਹਿੰਦਾ, ਰਾਜਾ ਸਾਹਿਬ ਗੁੱਸਾ ਤਾਂ ਨਹੀਂ ਕਰਦੇ? ਰਾਜਾ ਕਹਿੰਦਾ, ਹਾਂ ਭਾਈ ਦੱਸ। ਕਹਿੰਦਾ ਜੀ ਇਹ ਚੂਹੇ ਖਾਂਦੀ ਹੈ, ਤਾਂ ਕਰਕੇ ਇਹਦਾ ਢਿੱਡ ਦੁਖਦਾ, ਇਹਨੂੰ ਚੂਹੇ ਖਾਣੋਂ ਹਟਾ ਦਿਓ, ਫੇਰ ਇਹਦਾ ਕਿਤੇ ਢਿੱਡ ਨਹੀਂ ਦੁਖਣਾ। ਤਾਂ ਰਾਜਾ ਸੁਣ ਕੇ ਹੈਰਾਨ ਹੋ ਗਿਆ ਵੀ ਇਹ ਕੀ ਗੱਲ। ਤਾਂ ਰਾਣੀ ਕਹਿੰਦੀ, ਗੱਲ ਬਿਲਕੁਲ vaid ਦੀ ਠੀਕ ਹੈ, ਮੈਂ ਇਹ ਰੱਸੀ ਹੈ ਜਿਹੜੀ ਇੱਕ ਬਿੱਲੀ ਨਾਲ ਬੰਨ੍ਹੀ ਹੋਈ ਸੀ। ਤਾਂ ਉਹ ਰਾਣੀ ਬਿੱਲੀ ਨੂੰ ਛੱਡ ਦਿੰਦੀ ਹੈ। ਤਾਂ ਉਹ ਰਾਜਾ ਉਹ vaid ਨੂੰ ਬਹੁਤ ਸਾਰਾ ਇਨਾਮ ਦਿੰਦਾ, ਨਾਲੇ ਦੇਖ ਕੇ ਖੁਸ਼ ਹੋ ਜਾਂਦਾ ਵੀ ਐਡਾ ਵੱਡਾ vaid ਹੈ ਇਹ, ਜਿਹਨੇ ਇੱਕ ਬਿੱਲੀ ਦਾ ਵੀ ਦੱਸਤਾ, ਰੱਸੀ ਪਾਈ ਹੋਈ ਸੀ ਜਿਹਦੇ ਗਲ 'ਚ, ਵੀ ਇਹ ਚੂਹੇ ਖਾਂਦੀ ਹੈ। ਪਹਿਲਾਂ ਇਹੋ ਜਿਹੇ vaid ਹੁੰਦੇ ਸੀ, ਯਾਨੀ ਕਿ ਬਹੁਤ ਵਧੀਆ vaid ਹੁੰਦੇ ਸੀ ਜਿਹੜੇ ਨਬਜ਼ ਦੇਖ ਕੇ ਦੱਸ ਦਿੰਦੇ ਸੀ। ਧੰਨਵਾਦ ਜੀ।